ਕਿੱਦਾਂ ਵੀ ਸਾਰੇ ਜਣੇ ਹੋ? ਠੀਕ ਠਾਕ ਹੋਵੋਗੇ, ਸਾਰੇ ਚੜ੍ਹਦੀ ਕਲਾ 'ਚ ਹੋਵੋਗੇ। ਤਕਰੀਬਨ ਤੁਸੀਂ ਜਾਣਦੇ ਹੀ ਆਪਾਂ italy ਦੇ ਸੰਬੰਧ 'ਚ ਹਰ ਰੋਜ਼ ਲਾਈਵ ਹੁੰਦੇ ਹੁੰਦੇ, ਜਿੱਥੇ ਤੁਸੀਂ Live calling ਕਰ ਸਕਦੇ ਹੋ, ਆਪਣਾ ਐਕਸਪੀਰੀਅੰਸ, ਆਪਣੇ ਦਿਲ ਦੀਆਂ ਗੱਲਾਂ ਤੇ ਆਪਣੀਆਂ ਪ੍ਰੋਬਲਮ, ਆਪਣਾ ਕੋਈ ਵੀ ਗੱਲਬਾਤ ਸ਼ੇਅਰ ਕਰ ਸਕਦੇ ਹੋ, ਤਾਂ ਜੋ ਤੁਹਾਡੀਆਂ ਗੱਲਾਂ ਦੂਜੇ ਵੀਰ ਭਾਈਆਂ ਤੱਕ ਪਹੁੰਚ ਸਕਣ ਜਿਹੜੇ ਨਵੇਂ ਵੀਰ ਭਾਈ ਜਾ ਰਹੇ ਨੇ। ਤੇ ਅੱਜ ਦੋ ਤਿੰਨ ਗੱਲਾਂ ਕਲੀਅਰ ਕਰਨੀਆਂ ਨੇ ਜਿਹੜੀਆਂ ਲਾਈਵ 'ਚ ਹੁੰਦੀਆਂ ਨਹੀਂ ਹੈਗੀਆਂ। ਇੱਕ ਤਾਂ ਹੈਗੀ ਆ ਵੀ ਦਸੰਬਰ ਮਹੀਨੇ ਜਿਹੜੇ ਪੇਪਰ ਭਰੇ ਨੇ ਉਹਨਾਂ ਬਾਰੇ ਦੱਸਣਾ, ਇੱਕ ਅਪਾਇੰਟਮੈਂਟਾਂ ਬਾਰੇ ਦੱਸਣਾ, ਕਿਉਂਕਿ ਜਿਹੜੀ ਅਪਾਇੰਟਮੈਂਟਾਂ ਨੇ ਬਹੁਤ ਜ਼ਰੂਰੀ ਨੇ, ਬਹੁਤ ਵੀਰ ਭਾਈ ਫਸੇ ਹੋਏ ਨੇ। ਤੇ ਜਿਹੜੀ ਪਹਿਲੀ ਗੱਲ ਹੈਗੀ ਆ ਦਸੰਬਰ ਮਹੀਨੇ ਵਾਲੇ, ਉਹ ਪੇਪਰ ਥੋੜ੍ਹੇ ਜਿਹੇ ਰੁਕੇ ਹੋਏ ਨੇ, ਗੌਰਮੈਂਟ ਕੰਨੀਓ ਬਹੁਤ ਪੇਪਰ ਘੱਟ ਨਿਕਲ ਰਹੇ ਨੇ, ਉਹਨਾਂ ਤੇ ਤਕਰੀਬਨ ਇੱਕ ਤਰ੍ਹਾਂ ਦਾ ਕੋਈ ਕੰਮ ਨਹੀਂ ਚੱਲ ਰਿਹਾ ਹੈਗਾ। ਵੀਹ ਫਰਵਰੀ ਤੇ ਪੱਚੀ ਫਰਵਰੀ ਤੋਂ ਬਾਅਦ ਦਸੰਬਰ ਮਹੀਨੇ ਵਾਲੇ ਪੇਪਰ ਨਿਕਲਣੇ ਬੰਦ ਹੋ ਗਏ ਸੀ। ਉਦੋਂ ਬਾਅਦ ਟਾਮਾ ਟੱਲਾ ਹੀ ਪੇਪਰ ਨਿਕਲਿਆ। ਇੱਕ ਕੱਲ੍ਹ ਖਬਰ ਆਈ ਸੀ, ਇੱਕ ਵੀਰ ਭਾਈ ਨੇ ਅਪਾਇੰਟਮੈਂਟ ਬਾਰੇ ਫੋਨ ਕਰਿਆ ਸੀ ਤੇ ਉਹਨੇ ਵੀ ਦੱਸਿਆ ਸੀ ਉਹਦੇ ਰਗੂਸਾ ਜਗ੍ਹਾ ਤੋਂ ਦਸੰਬਰ ਮਹੀਨੇ ਵਾਲੇ ਪੇਪਰ ਨਿਕਲੇ, ਜਿਹੜੇ ਸਸੀਲੀਆ ਟਾਪੂ ਤੇ ਰਹਿ ਜਾਂਦਾ, ਉੱਥੋਂ ਇੱਕ ਪੇਪਰ ਨਿਕਲਿਆ। ਉਹਨੇ ਦੱਸਿਆ ਸੀ ਵੀ ਉਹ ਹੈਗਾ ਜੀ ਨੌ ਮਹੀਨੇ ਵਾਲਾ, ਪਤਾ ਨਹੀਂ ਉਹਦਾ ਵੀ ਲੇਟ ਮਿਲਿਆ, ਪਤਾ ਨਹੀਂ ਉਹਨੂੰ ਕਿਵੇਂ ਮਿਲਿਆ, ਉਹਨੂੰ ਹੁਣ ਮਿਲਿਆ ਆਪਣੇ ਮਈ 'ਚ ਰਗੂਸਾ ਤੋਂ, ਠੀਕ ਆ। ਤੇ ਹੋਰ ਜਗ੍ਹਾ ਤੋਂ ਕੋਈ ਅਪਡੇਟ ਹੈ ਨਹੀਂ ਕਿ ਜੇ ਤੁਹਾਡੇ ਕੋਲ ਕੋਈ ਅਪਡੇਟ ਆਈ ਤੇ ਜਰੂਰ ਥੱਲੇ ਕਮੈਂਟ ਕਰ ਦਿਓ, ਤਾਂ ਜੋ ਦੂਜੇ ਵੀਰ ਭਾਈਆਂ ਨੂੰ ਪਤਾ ਲੱਗ ਜਾਵੇ, ਕਿਉਂਕਿ ਲਾਈਵ 'ਚ ਕਾਲ ਬਹੁਤ ਆਉਂਦੀ ਹੁੰਦੀ ਆ ਵੀ ਸਾਡੇ ਦਸੰਬਰ ਮਹੀਨੇ ਵਾਲੇ ਪੇਪਰ ਭਰੇ ਹੋਏ ਨੇ, ਕਦੋਂ ਨਿਕਲਣਗੇ। ਤਾਂ ਮੈਂ ਤਾਂ ਹੀ ਵੀਡੀਓ ਬਣਾਈ ਆ ਵੀ ਕਿਉਂਕਿ ਆਪਾਂ ਉੱਥੇ ਇਹ ਹੁੰਦਾ ਵੀ ਜਿਹੜੀ ਗੱਲ ਜ਼ਰੂਰੀ ਆ ਉਹਨੂੰ ਟਾਈਮ ਵੱਧ ਦਿੱਤਾ ਜਾਵੇ, ਜਿਹੜੇ ਡਾਕੂਮੈਂਟਾਂ ਦੀ ਗੱਲ ਆ ਉਹ ਵੀਰ ਭਾਈ ਨੂੰ ਜ਼ਿਆਦਾ ਸਮਾਂ ਦਿੱਤਾ ਜਾਵੇ। ਤੇ ਜਿਹੜੇ ਵੀਰ ਭਾਈ ਪੁੱਛਦੇ ਰਹਿੰਦੇ ਦਸੰਬਰ ਮਹੀਨੇ ਵਾਲੇ, ਉਹਨਾਂ ਨੂੰ ਮੈਂ ਤਾਂ ਹੀ ਕਹਿਣਾ ਬਈ ਉਹ ਥੋੜ੍ਹੇ ਪੇਪਰ ਰੁਕੇ ਹੋਏ ਨੇ, ਬਾਕੀ ਜਿਹੜੇ ਬੰਦਿਆਂ ਤੁਸੀਂ ਪੇਪਰ ਭਰਾਏ ਨੇ ਉਹਦੇ ਨਾਲ ਤੁਸੀਂ ਗੱਲਬਾਤ ਕਰ ਸਕਦੇ ਹੋ ਵੀ ਕਦੋਂ ਕੁ ਤੱਕ ਤੁਹਾਡੇ ਪੇਪਰ ਨਿਕਲਣਗੇ, ਠੀਕ ਆ ਜ਼ਿਆਦਾ। ਤੇ ਬਾਕੀ ਕੋਸ਼ਿਸ਼ ਕਰਿਆ ਕਰੋ ਜਿਹੜੇ ਬੰਦੇ ਤੋਂ ਪੇਪਰ ਭਰਾਏ ਨੇ ਉਹਦੇ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਿਆ ਕਰੋ ਵੀ ਸਾਡੇ ਪੇਪਰ ਕਦੋਂ ਨਿਕਲ ਸਕਦੇ ਨੇ। ਜੇ ਬਾਈ ਚਾਂਸ ਮੈਂ ਸਾਰਿਆਂ ਦਾ ਸਵਾਗਤ ਕਰਦਾ, ਪਰ ਇਹ ਨਹੀਂ ਮੈਂ ਗੱਲ ਕਹਿੰਦਾ ਕਿ ਤੁਸੀਂ ਕਿਉਂ ਫੋਨ ਕਰਦੇ ਹੋ, ਪਰ ਇੱਥੇ ਇਹ ਗੱਲ ਆ ਬਈ ਜਿਹੜੇ ਤੁਹਾਡਾ ਟਾਈਮਿੰਗ ਆ, ਬਾਕੀ ਇਹ ਤੁਹਾਡਾ ਬੰਦਾ ਹੀ ਦੱਸ ਸਕਦਾ ਵੀ ਤੁਹਾਡੇ ਪੇਪਰ ਨਿਕਲਣਗੇ, ਕੀ ਹਿਸਾਬ ਕਿਤਾਬ ਨਿਕਲਣਗੇ ਜਾਂ ਨਹੀਂ ਨਿਕਲਣਗੇ, ਕਿਉਂਕਿ ਮੈਂ ਆ ਭਾਵੇਂ ਹੋਰ ਕੋਈ ਯੂਟਿਊਬਰ ਆ, ਉਹ ਤੁਹਾਡੇ ਪੇਪਰਾਂ ਬਾਰੇ ਕੋਈ ਨਹੀਂ ਦੱਸ ਸਕਦਾ ਹੈਗਾ ਤੁਹਾਡੇ ਪੇਪਰ ਨਿਕਲਣਗੇ ਜਾਂ ਨਹੀਂ ਨਿਕਲਦੇ, ਕਿਉਂਕਿ ਕਿਸੇ ਬੰਦੇ ਨੂੰ ਇਹ ਨਹੀਂ ਪਤਾ ਹੈਗਾ ਤੁਹਾਡਾ ਮਾਲਕ ਹੈ ਕਿੱਦਾਂ ਦਾ, ਉਹਦੀ ਕੁੱਦ ਕਿੰਨੀ ਕੁ ਆ, ਕਿੰਨੇ ਕੁ ਬੰਦਿਆਂ ਨੂੰ ਅਲਾਉ ਕਰਿਆ ਹੋਇਆ ਉਹਨੇ ਵੀ ਕਿੰਨੇ ਕੁ ਬੰਦਿਆਂ ਦੇ ਪੇਪਰ ਭਰ ਸਕਦਾ, ਬਈ ਇਹਨੂੰ ਪਰਮਿਸ਼ਨ ਮਿਲੀ ਹੋਈ ਆ, ਬਾਕੀ ਉਹਦੇ ਕੋਲ ਰਿਹਾਇਸ਼ ਹੈਗੀ ਆ ਵੀ ਕੰਮ ਕਾਰ ਕਿੱਦਾਂ ਦਾ। ਇਹੀ ਜਿਹੜੇ ਬੰਦੇ ਤੁਹਾਡੇ ਪੇਪਰ ਭਰੇ ਨੇ ਉਹੀ ਤੁਹਾਨੂੰ ਦੱਸ ਸਕਦਾ ਵੀ ਪੇਪਰ ਤੁਹਾਡੇ ਨਿਕਲਣਗੇ ਜਾਂ ਨਹੀਂ ਨਿਕਲਣਗੇ। ਉੱਤੇ ਉਦੋਂ ਅਗਲੀ ਗੱਲ ਆ ਜਾਂਦੀ ਆ ਅਪਾਇੰਟਮੈਂਟਾਂ ਦੀ। ਅਪਾਇੰਟਮੈਂਟਾਂ ਦੀ ਗੱਲ ਆ ਵੀ ਫਰਵਰੀ ਮਹੀਨੇ 'ਚ ਅਪਾਇੰਟਮੈਂਟਾਂ ਖੁੱਲ੍ਹੀਆਂ ਸੀ, ਉਦੋਂ ਬਾਅਦ ਖੁੱਲ੍ਹੀਆਂ ਨਹੀਂ ਹੈਗੀਆਂ। ਬਾਈ, ਤੇਈ, ਚੌਵੀ ਫਰਵਰੀ ਨੂੰ ਅਪਾਇੰਟਮੈਂਟਾਂ ਖੁੱਲ੍ਹੀਆਂ ਸੀ ਤਿੰਨ ਚਾਰ ਦਿਨ, ਤੇ ਉਹ ਜਿਨ੍ਹਾਂ ਨੇ ਉਹ ਅਪਾਇੰਟਮੈਂਟਾਂ ਚੱਕ ਲਈਆਂ ਸੀ, ਬਹੁਤ ਵਧੀਆ, ਤੇ ਜੂਨ ਜੁਲਾ- ਜੂਨ ਤੱਕ ਉਹਨਾਂ ਨੂੰ ਅਪਾਇੰਟਮੈਂਟਾਂ ਮਿਲੀਆਂ ਨੇ। ਬਾਕੀ ਜੂਨ ਮਹੀਨੇ ਤੱਕ ਅਪਾਇੰਟਮੈਂਟਾਂ ਬੁੱਕ ਹੋਈਆਂ ਹੋਈਆਂ ਨੇ। ਜੇ ਬਾਈ ਚਾਂਸ ਤੁਹਾਨੂੰ ਅਪਾਇੰਟਮੈਂਟਾਂ ਮਿਲੀਆਂ, ਵੀਹ ਜੂਨ ਤੋਂ ਬਾਅਦ ਦੀਆਂ ਮਿਲਣਗੀਆਂ, ਬਾਕੀ ਆਉਣ ਵਾਲਾ ਸਮਾਂ ਦੱਸੂ। ਬਾਕੀ ਉਮੀਦ ਹੈਗੀ ਆ ਵੀ ਆਹ ਮਹੀਨੇ 'ਚ ਅਪਾਇੰਟਮੈਂਟਾਂ ਖੁੱਲ੍ਹ ਸਕਦੀਆਂ ਨੇ, ਬਾਕੀ ਕਿਸਮਤ ਆ, ਬਾਕੀ ਆਉਣ ਵਾਲਾ ਸਮਾਂ ਦੱਸੂ। ਆਹ ਮਹੀਨਾ ਜਾਂ ਜਨਵਰੀ ਦੇ ਦਸ ਤਰੀਕ ਤੋਂ ਪਹਿਲਾਂ ਪਹਿਲਾਂ ਅਪਾਇੰਟਮੈਂਟਾਂ ਖੁੱਲ੍ਹ ਜਾਣੀਆਂ ਨੇ। ਇਹ ਵੀਹ ਪੱਚੀ ਦਿਨਾਂ ਤੱਕ ਤੱਕ, ਠੀਕ ਆ, ਦਸ ਜਨਵਰੀ ਤੋਂ ਪਹਿਲਾਂ ਪਹਿਲਾਂ ਅਪਾਇੰਟਮੈਂਟਾਂ ਖੁੱਲ੍ਹ ਜਾਣਗੀਆਂ। ਤਕਰੀਬਨ ਆਹ ਹੈਗੀ ਆ ਵੀ ਆਹ ਮਹੀ ਹਫ਼ਤੇ ਜਾਂ ਅਗਲੇ ਹਫ਼ਤੇ ਤੱਕ ਅਪਾਇੰਟਮੈਂਟਾਂ ਖੁੱਲ੍ਹ ਜਾਣਗੀਆਂ। ਤੇ ਬਾਕੀ ਇੱਕ ਗੱਲ ਹੋਰ ਆ, ਜਿਹੜੇ ਵੀਰ ਭਾਈ ਪੁੱਛਦੇ ਨੇ ਵੀ ਸਾਡਾ nulla osta ਹੈਗਾ ਵੀ ਜੂਨ ਚ ਐਕਸਪਾਇਰ ਹੋ ਜਾਣਾ, ਜਨਵਰੀ ਚ ਮਹੀਨੇ ਚ ਇਸ਼ੂ ਹੋਇਆ ਸੀ, ਵੀ ਕੀ ਹਿਸਾਬ ਕਿਤਾਬ, ਵੀ ਸਾਡੇ ਪੇਪਰ ਐਕਸਪਾਇਰ ਤਾਂ ਨਹੀਂ ਹੋ ਜਾਣਗੇ? ਤੇ ਅੰਬੈਸੀ ਦਾ ਰੂਲ ਹੈਗਾ, ਭਾਵੇਂ ਤੁਸੀਂ ਵੀ ਐਫ ਐਸ ਸੈਂਟਰ 'ਚ ਫੋਨ ਕਰਕੇ ਪੁੱਛ ਸਕਦੇ ਆ, ਉੱਥੇ ਇਹ ਗੱਲ ਕਲੀਅਰ ਕਰੀ ਹੋਈ ਆ ਵੀ ਜੇ ਤੁਹਾਡੀ ਅਪਾਇੰਟਮੈਂਟ ਵੈਲਿਡ ਰਹਿੰਦੇ ਰਹਿੰਦੇ nulla osta 'ਚ ਚੱਕੀ ਹੋਈ ਆ ਐਕਸਪਾਇਰੀ ਡੇਟ ਤੋਂ ਪਹਿਲਾਂ ਪਹਿਲਾਂ, ਤੁਸੀਂ ਪੇਪਰ ਜਮ੍ਹਾਂ ਕਰਾ ਸਕਦੇ ਹੋ, ਭਾਵੇਂ ਤੁਹਾਨੂੰ ਜੁਲਾਈ ਦੀ ਅਪਾਇੰਟਮੈਂਟ ਮਿਲਦੀ ਹੈ, ਭਾਵੇਂ ਅਗਸਤ ਦੀ ਮਿਲਦੀ ਆ, ਠੀਕ ਆ। ਬਾਕੀ ਤੁਹਾਡੇ ਕੋਲ ਡਾਕੂਮੈਂਟ ਸਾਰੇ ਕੰਪਲੀਟ ਹੋਣੇ ਚਾਹੀਦੇ ਨੇ, ਠੀਕ ਆ। ਇਹ ਗੱਲ ਦਾ ਧਿਆਨ ਰੱਖਿਓ, ਠੀਕ ਆ। ਜਿਹੜੇ ਵੀਰ ਭਾਈ ਜਾ ਰਹੇ ਨੇ, ਜਰੂਰ ਜਾਓ। ਬਾਕੀ ਇੱਕ ਗੱਲ ਹੋਰ ਆ ਵੀ ਜਿਹੜੇ ਪੇਪਰਾਂ ਤੇ ਜਾ ਰਹੇ ਨੇ, ਭਾਵੇਂ ਡੋਮੈਸਟਿਕ ਨੇ, ਸਾਲ ਵਾਲੇ ਨੇ, ਭਾਵੇਂ ਨੌਂ ਮਹੀਨੇ ਵਾਲੇ, ਅੱਠ ਦਿਨਾਂ ਦੇ ਵਿੱਚ ਵਿੱਚ ਤੁਹਾਡੀ entry ਹੋਣੀ ਚਾਹੀਦੀ ਹੈ ਜੇ ਤੁਸੀਂ ਪੇਪਰ ਬਣਾਉਣਾ ਚਾਹੁੰਦੇ ਹੋ, ਠੀਕ ਆ। ਉਹ ਤੁਸੀਂ ਕਲੀਅਰ ਕਰਿਆ ਕਰੋ, ਭਾਵੇਂ ਤੁਹਾਡਾ ਬੰਦਾ, ਭਾਵੇਂ ਤੁਸੀਂ ਆਪ ਕਰਾ ਰਹੇ ਹੋ, ਭਾਵੇਂ ਤੁਸੀਂ senza lavoro apply ਕਰ ਰਹੇ ਹੋ, ਅੱਠ ਦਿਨਾਂ ਦੇ ਵਿੱਚ ਵਿੱਚ entry ਹੋਣੀ ਚਾਹੀਦੀ ਹੈ। ਇਹ ਨਾ ਹੋਵੇ ਤੁਸੀਂ ਦਸ ਪੰਦਰਾਂ ਦਿਨਾਂ ਤੋਂ ਬਾਅਦ ਪਰਫਾਤੁਰੇ ਨੂੰ ਪਿੱਕ ਭੇਜੋ, ਮੇਲ ਭੇਜੋ, ਭਾਵੇਂ ਤੁਸੀਂ ਆਪ ਹਾਜ਼ਰ ਹੋਵੋ। ਜੇ ਪਿੱਕ ਵੀ ਭੇਜਣੀ, ਅੱਠ ਦਿਨਾਂ ਦੇ ਵਿੱਚ ਵਿੱਚ ਤੁਹਾਡੀ ਪਿੱਕ ਜਾਣੀ ਚਾਹੀਦੀ ਹੈ, ਤਾਂ ਜੋ ਤੁਹਾਨੂੰ ਗਾਹਾਂ ਇਨ ਫਿਊਚਰ ਅਪਾਇੰਟਮੈਂਟ ਮਿਲ ਸਕੇ। ਜੇ ਤੁਹਾਡੀ ਦਸ ਦਿਨਾਂ ਤੋਂ ਬਾਅਦ ਅਪਾਇੰਟਮੈਂਟ ਆ, ਸੌਰੀ, ਜੇ ਤੁਹਾਡੀ ਦਸ ਦਿਨਾਂ ਤੋਂ ਬਾਅਦ ਤੁਹਾਡੀ ਪਿੱਕ ਭੇਜੀ ਹੋਈ ਆ, ਭਾਵੇਂ ਤੁਹਾਡੀ ਆਪ ਖੁਦ ਜਾ ਕੇ entry ਕਰਾਈ ਆ, ਅੱਠ ਦਿਨਾਂ ਤੋਂ ਬਾਅਦ ਤੁਹਾਡੇ ਪੇਪਰ ਬਣਦੇ ਬੜੇ ਮੁਸ਼ਕਲ ਹੋ ਜਾਣਗੇ, ਕਿਉਂਕਿ ਜਿੰਨਾ ਤੁਸੀਂ ਲੇਟ ਹੋਈ ਜਾਵੋਗੇ ਉਦੋਂ ਉਦੋਂ ਜਿੰਨਾ ਤੁਸੀਂ ਲੇਟ ਹੋਈ ਜਾਵੋਗੇ, ਉਦੋਂ ਤੁਹਾਨੂੰ ਠੋਸ ਐਵੀਡੈਂਸ ਚਾਹੀਦਾ ਵੀ ਤੁਸੀਂ ਅੱਠ ਦਿਨਾਂ 'ਚ ਕਿਉਂ ਨਹੀਂ entry ਕਰ ਸਕੇ ਹੈਗੇ। ਇਹ ਗੱਲ ਦਾ ਧਿਆਨ ਰੱਖਿਓ। ਜਿਹੜੇ ਬੰਦੇ ਨੇ ਪੇਪਰ ਭਰਾਉਣੇ ਨੇ, ਭਾਵੇਂ ਖੁਦ ਪੇਪਰ ਜਮ੍ਹਾਂ ਕਰਾਉਣੇ ਨੇ, ਭਾਵੇਂ ਬੰਦਾ ਉਹਨਾਂ ਦਾ ਜਿਹੜਾ ਥਰਡ ਬੰਦਾ ਹੈਗਾ ਉਹਨੇ ਪੇਪਰ ਜਮ੍ਹਾਂ ਕਰਾਉਣੇ, ਭਾਵੇਂ ਮਾਲਕ ਨੇ, ਅੱਠ ਦਿਨਾਂ ਦੇ ਵਿੱਚ ਵਿੱਚ ਤੁਹਾਡੀ entry ਹੋਣੀ ਚਾਹੀਦੀ ਆ। ਜਿੰਨਾ ਤੁਸੀਂ ਲੇਟ ਹੋਈ ਜਾਵੋਗੇ entry ਦੇ ਮਾਮਲੇ 'ਚ, ਪਿੱਕ ਦੇ ਮਾਮਲੇ 'ਚ, ਉਦੋਂ ਤੁਹਾਡੇ ਪੇਪਰ ਬਣਨੇ ਬੜੇ ਮੁਸ਼ਕਲ ਹੋ ਜਾਣਗੇ। ਇਹ ਗੱਲ ਦਾ ਧਿਆਨ ਰੱਖਿਓ, ਠੀਕ ਆ। ਤੇ ਬਾਕੀ ਸਾਰੇ ਜਣੇ ਵੀਰ ਭਾਈ ਚੜ੍ਹਦੀ ਕਲਾ 'ਚ ਰਹੋ। ਹਰ ਰੋਜ਼ ਆਪਾਂ ਲਾਈਵ ਹੁੰਦੇ ਹੁੰਦੇ ਹਾਂ, ਜਿੱਥੇ ਤੁਸੀਂ ਆ ਕੇ ਦਿਲ ਦੀਆਂ ਗੱਲਾਂ ਕਰ ਸਕਦੇ ਹੋ। ਜਰੂਰ ਆਇਆ ਕਰੋ, ਆਪਣਾ ਐਕਸਪੀਰੀਅੰਸ ਸ਼ੇਅਰ ਕਰਿਆ ਕਰੋ। ਬਾਕੀ ਕਿਸੇ ਵੀਰ ਭਾਈ ਦੇ ਪੇਪਰ ਨਿਕਲਦੇ ਹੁੰਦੇ ਨੇ, ਕਮੈਂਟ 'ਚ ਦੱਸ ਦਿਆ ਕਰੋ ਵੀ ਸਾਡੇ ਇੱਥੋਂ ਪੇਪਰ ਨਿਕਲੇ ਨੇ, ਤਾਂ ਜੋ ਦੂਜੇ ਵੀਰ ਭਾਈ ਨੂੰ ਪਤਾ ਲੱਗ ਸਕੇ ਵੀ ਆਹ ਜਗ੍ਹਾ ਤੋਂ ਪੇਪਰ ਨਿਕਲ ਰਹੇ ਨੇ, ਕਿੰਨੇ ਵਜੇ ਨਿਕਲ ਰਹੇ ਨੇ, ਠੀਕ ਆ। ਇੱਥੇ ਮੈਂ ਕੋਈ ਝੂਠ ਨਹੀਂ ਦੱਸਣਾ ਚਾਹੁੰਦਾ ਹੈਗਾ ਵੀ ਇੰਨੇ ਵੱਜ ਕੇ ਇੰਨੇ ਮਿੰਟਾਂ ਤੋਂ ਇੱਥੋਂ ਪੇਪਰ ਨਿਕਲ। ਜਿਹੜੀ ਗੱਲ ਰਗੂਸਾ ਦੀ ਸੀ, ਉਹ ਮੈਂ ਤੁਹਾਨੂੰ ਦੱਸਤਾ। ਬਾਕੀ ਜਿਹੜੇ ਪੇਪਰਾਂ ਦੀ ਗੱਲ ਆ, ਤੁਹਾਨੂੰ ਸਾਰਿਆਂ ਨੂੰ ਪਤਾ ਲੱਗ ਹੀ ਜਾਂਦਾ, ਕਿਉਂਕਿ ਆਪਾਂ ਲਾਈਵ ਹੁੰਦੇ ਨੇ, ਹਰ ਰੋਜ਼ ਵੀਰ ਭਾਈ ਆ ਕੇ ਦੱਸ ਕੇ ਜਾਂਦੇ ਨੇ ਵੀ ਸਾਡੇ ਇੱਥੋਂ ਪੇਪਰ ਨਿਕਲੇ ਨੇ, ਇੱਥੋਂ ਪੇਪਰ ਨਿਕਲੇ ਨੇ, ਠੀਕ ਆ। ਤੇ ਓਕੇ, ਮਿਲਦੇ ਆ ਰਾਤ ਨੂੰ, ਠੀਕ ਆ। ਓਕੇ, ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।